ਆ ਰਿਹਾ ਪੂਰਾ।
ਛੋਟੇ ਜਿਹਾ ਬਣਾ ਲਾ, ਮੈਨੂੰ ਕਰ ਲੈਣਾ, ਮੈਂ ਇਹਨੂੰ ਪਾਉ ਕਰ ਲੈਣਾ। ਦੇਖੋ ਦੇਖੋ ਜੀ,
ਆਓ ਪਲੀਜ਼, ਇਹ ਵਿਕਟਰੀ ਕਰੋ ਜੀ, ਥੋੜਾ ਇੱਧਰ ਦੇਖੋ ਜੀ, ਇੱਧਰ।
ਸੰਧੂ ਸਾਹਿਬ ਸਾਹਮਣੇ ਦੇਖਿਓ, ਹੱਥ
ਉਹ ਹੱਥ ਨੀਚੇ ਰੱਖੋ।
ਬਸ ਇੱਥੇ ਰੋਕ ਦਿਓ, ਨਿਕਲੀ ਜਾਂਦੇ ਗੱਡੀਆਂ ਦੋ ਚਾਰ ਗੱਡੀਆਂ ਨਿਕਲੀ ਜਾਂਦੇ। ਹਾਂ।
ਸੰਧੂ।
ਭਾਜੀ, ਤੁਸੀਂ ਏਸ਼ੀਆ ਤੋਂ ਜਿੱਤ ਕੇ ਆਏ ਹੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
ਇਹ ਬਹੁਤ ਵਧੀਆ ਲੱਗ ਰਿਹਾ। ਮੈਂ ਕਦੇ ਸੋਚਿਆ ਨਹੀਂ ਸੀ ਵੀ ਇੰਨੇ ਸਾਰੇ ਕਰੀਬੀ ਲੋਕ ਆਉਣਗੇ ਤੇ ਮੈਨੂੰ ਇੰਨਾ ਇਨਕਰੇਜਮੈਂਟ ਦੇਣਗੇ। ਮੈਂ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਇਹ ਮੈਡਲ ਮੇਰਾ ਨਹੀਂ, ਪੂਰੇ ਪੰਜਾਬ ਦਾ ਹੈ, ਸਾਡੇ ਪੂਰੇ ਮੋਹਾਲੀ ਦਾ ਹੈ ਕਿ ਮੈਂ ਇੱਥੇ ਦਾ ਜੰਮਿਆ ਪਲਿਆ, ਮੈਂ ਇੱਥੇ ਖੇਲਣਾ ਸਟਾਰਟ ਕਰਿਆ ਸੀਗਾ। ਤਾਂ ਹੋਪ ਹੋਪ ਕਰਦਾ ਕਿ ਸਾਰਿਆਂ ਨੂੰ ਇਸ ਇਹ ਮੈਡਲ ਦੇ ਕੇ ਸਾਰੇ ਨੌਜਵਾਨਾਂ ਨੂੰ ਇਨਕਰੇਜਮੈਂਟ ਮਿਲੂਗੀ, ਸਾਰੇ ਨਸ਼ਿਆਂ ਤੋਂ ਦੂਰ ਜਾਣਗੇ ਤੇ ਪੰਜਾਬ ਦਾ ਨਾਂ ਹੋਰ ਵੀ ਅ, ਉੱਚਾ ਕਰਨਗੇ।
ਤੁਸੀਂ ਕੀ ਸੋਚਦੇ ਹੋ ਵੀ ਕਿੱਦਾਂ ਦੇ ਮਤਲਬ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਕਿਵੇਂ ਅੱਗੇ ਲਿਆਉਣਾ ਚਾਹੀਦਾ?
ਜੀ, ਮੈਂ ਤਾਂ ਇਹੀ ਕਹਾਂਗਾ, ਜਿੱਦਾਂ ਮੇਰਾ ਐਕਸਪੀਰੀਅੰਸ ਹੋਇਆ ਕਿ ਮੇਰੇ ਪੇਰੈਂਟਸ ਦੀ, ਮੇਰੇ ਮਾਮਾ ਜੀ, ਸਾਰਿਆਂ ਦੀ ਸਾਰਿਆਂ ਦੀ ਬਹੁਤ ਸਪੋਰਟ ਰਹੀ ਹੈ। ਮੈਂ ਜਦ ਵੀ ਮੈਚਸ ਹਾਰਦਾ ਵੀ ਰਿਹਾ ਜਾਂ ਜਦ ਵੀ ਕਦੇ ਪੜ੍ਹਾਈ ਚੰਗਾ ਨਹੀਂ ਕਰਿਆ ਨੇ ਇਹੀ ਕਿਹਾ ਸੀ ਵੀ ਕੋਈ ਨਾ, ਪੂਰਾ ਮਨ ਲਾ ਕੇ ਕਰ, ਜੋ ਵੀ ਚੰਗੀ ਤਰ੍ਹਾਂ ਕਰੇਗਾ ਰਿਜ਼ਲਟ ਚੰਗਾ ਹੀ ਆਊਗਾ। ਤੇ ਬਾਕੀ ਸਭ ਬਾਬਾ ਜੀ ਦੀ ਮਿਹਰ ਹੈ, ਮੈਂ ਅੱਜ ਇੱਥੇ ਖੜ੍ਹਿਆ।
ਨੈਕਸਟ ਟਾਈਮ ਕੀ ਹੈ ਤੁਹਾਡਾ?
ਜੀ, ਨੈਕਸਟ ਮੇਰਾ ਏਮ ਇਹੀ ਹੈ ਕਿ ਮੈਂ ਅ, ਆਪਣੇ ਪ੍ਰੋਫੈਸ਼ਨਲ ਰੈਂਕਿੰਗ ਵਰਲਡ ਟੌਪ ਦਸ 'ਚ ਪਹੁੰਚਾਂ ਤੇ ਹੋਰ ਵੀ ਜਿੰਨੇ ਵੀ ਮੈਚਸ ਖੇਲਾਂ, ਸਭ ਤੋਂ ਜ਼ਿਆਦਾ ਜ਼ਿਆਦਾ ਪੰਜਾਬ ਤੇ ਆਪਣੇ ਸਿੱਖ ਕੌਮ ਦਾ ਨਾਮ ਉੱਚਾ ਕਰਾਂ।
ਓਲੰਪਿਕ ਤੁਹਾਡਾ ਕੀ ਟੀਚਾ ਹੈਗਾ?
ਜੀ, ਅਜੇ ਅਨਫੋਰਚੂਨੇਟਲੀ ਦੋ ਹਜ਼ਾਰ ਸੋਲਾਂ ਓਲੰਪਿਕ ਸਕੁਐਸ਼ ਹੈ ਨਹੀਂ, ਕਿਉਂਕਿ ਅਸੀਂ ਲਾਸਟ ਟਾਈਮ VOTING ਇੱਕ ਵੋਟ ਤੋਂ ਹਾਰ ਗਏ ਸੀਗੇ। ਫਿਰ ਉਸ ਤੋਂ ਬਾਅਦ ਅਜੇ ਅਗਲੇ ਮਹੀਨੇ ਮੇਰੀ ਏਸ਼ੀਅਨ ਬੀਚ ਗੇਮਸ ਹੈ, ਮੈਂ ਪੂਰੀ ਜਾ ਕੇ ਮਿਹਨਤ ਕਰੂੰਗਾ ਕਿ ਉਸ 'ਚ ਮੈਂ ਗੋਲਡ ਗੋਲਡ ਮੈਡਲ ਲੈ ਕੇ ਆਵਾਂ।
ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਹਰਪਾਲ ਸਿੰਘ ਸੰਧੂ। ਮੈਨੂੰ ਬਹੁਤ ਵਧੀਆ ਲੱਗ ਰਿਹਾ, ਜਿੰਨਾ ਰਿਸਪਾਂਸ ਮੋਹਾਲੀ ਸ਼ਹਿਰ ਨੇ ਜਿੱਤਣ ਦੀ ਮੈਨੂੰ ਖੁਸ਼ੀ ਆ। ਮੈਨੂੰ ਲੱਗਦਾ ਕਿ ਮੇਰੇ ਤੋਂ ਜ਼ਿਆਦਾ ਮੋਹਾਲੀ ਸ਼ਹਿਰ ਨੂੰ ਔਰ ਪੰਜਾਬ ਗੌਰਮੈਂਟ ਨੂੰ ਖੁਸ਼ੀ ਹੈ। ਤੇ ਮੈਂ ਇਹ ਚਾਹਾਂਗਾ ਕਿ ਇਸ ਇਹਦੇ ਵੱਲ ਦੇਖ ਕੇ, ਹਰਿੰਦਰਪਾਲ ਵੱਲ ਦੇਖ ਕੇ ਬਾਕੀ ਬੱਚੇ ਵੀ ਸਪੋਰਟਸ ਵੱਲ ਜ਼ਿਆਦਾ ਧਿਆਨ ਦੇਣ ਔਰ ਨਸ਼ਿਆਂ ਤੋਂ ਦੂਰ ਰਹਿਣ।
ਪੇਰੈਂਟਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪੇਰੈਂਟਸ ਨੂੰ ਸੁਨੇਹਾ ਇਹ ਦੇਣਾ ਚਾਹੁੰਦਾ ਕਿ ਸਪੋਰਟਸ ਦੇ ਵਿੱਚ ਵੀ ਭਵਿੱਖ ਹੈ ਅਗਰ ਦੇਖਿਆ ਜਾਵੇ ਤਾਂ। ਇਸ ਕਰਕੇ ਬੱਚਿਆਂ ਨੂੰ ਸਪੋਰਟਸ ਵਿੱਚ ਪਾਓ ਤਾਂ ਕਿ ਉਹ ਆਪਣੇ ਨਸ਼ਿਆਂ ਤੋਂ ਦੂਰ ਰਹਿਣ।
ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡਾ ਛੋਟਾ ਬੇਟਾ
ਇੱਕ ਇੱਕ ਮਿੰਟ, ਨੀਚੇ ਨੀਚੇ ਕਰ ਲੈ ਨੀਚੇ।
ਹਰਿੰਦਰਪਾਲ ਸੰਧੂ ਸਾਨੂੰ ਸਾਡੇ ਮਾਣ ਵਾਸਤੇ ਇਹ ਹੈ, ਮੋਹਾਲੀ ਵਾਸਤੇ ਬਹੁਤ ਵੱਡੇ ਮਾਣ ਵਾਲੀ ਗੱਲ ਹੈ, ਜਿਹਨੇ ਜਿੱਥੇ ਸਾਡਾ ਮੋਹਾਲੀ ਐਸਐਸ ਨਗਰ ਦਾ, ਪੰਜਾਬ ਦਾ ਤੇ ਭਾਰਤ ਦਾ ਨਾਂ ਰੋਸ਼ਨ ਕੀਤਾ। ਬੜੀ ਮਿਹਨਤ ਹੈ। ਖਿਡਾਰੀ ਪਿਓ ਦਾ ਪੁੱਤ ਖਿਡਾਰੀ ਸਰਦਾਰ ਹਰਪਾਲ ਸਿੰਘ ਵੀ, ਇਹਦੇ ਜਿਹੜੇ ਫਾਦਰ ਨੇ ਉਹ ਵੀ ਹਾਕੀ ਦੇ ਨੈਸ਼ਨਲ ਲੈਵਲ ਦੇ ਖਿਡਾਰੀ ਰਹੇ ਨੇ ਔਰ ਉਹਨਾਂ ਦਾ ਬੇਟਾ ਚਾਰ ਪੌੜੀਆਂ ਹੋਰ ਉੱਤੇ ਟੱਪ ਕੇ ਏਸ਼ੀਆ ਵਿੱਚ ਗੋਲਡ ਮੈਡਲ ਲੈ ਕੇ ਆਇਆ। ਸਾਨੂੰ ਮਾਣ ਹੈ ਕਿ ਓਲੰਪਿਕ ਵਿੱਚ ਵੀ ਇਹ ਮੈਡਲ ਲੈ ਕੇ।